ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਕਰਦੇ ਹਾਂ ਨਾ ਜੀ, ਤੇ ਮਹਾਰਾਜ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਵਿੱਚ ਆ ਜਿਹੜੇ ਸਕਰੀਨ ਦੇ ਉੱਪਰ ਲਿਖੇ ਹੋਏ ਤੁਸੀਂ ਸ਼ਬਦ ਦੇਖ ਰਹੇ ਹੋ, ਇਹਨਾਂ ਵਿੱਚੋਂ ਪਹਿਲਾ ਸ਼ਬਦ ਹੈ ਜੱਜੇ ਨੂੰ ਬਿਹਾਰੀ ਦੀ ਮਾਤਰਾ, ਨੰਨੇ ਨੂੰ ਫਿਰ ਬਿਹਾਰੀ ਦੀ ਮਾਤਰਾ। ਹੁਣ ਬਹੁਤ ਸਾਰੀਆਂ ਸਿੱਖ ਸੰਗਤਾਂ ਐਸੀਆਂ ਹਨ ਜੋ ਇਸ ਮੁਬਾਰਕ ਗੁਰਬਾਣੀ ਦੇ ਸ਼ਬਦ ਦਾ ਜਿਹੜਾ ਪਾਠ ਆ ਉਹ ਇਸ ਢੰਗ ਨਾਲ ਕਰਦੀਆਂ ਹਨ, ਜਿੰਨੀ ਨਾਮ ਧਿਆਇਆ। ਕਈ ਇਹਨੂੰ ਜਿੰਨੀ ਪੜ੍ਹ ਜਾਂਦੇ ਆ, ਜਿੰਨੀ। ਹੁਣ ਅਸੀਂ ਰੋਜ਼ਾਨਾ ਜਦੋਂ ਜਪੁਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਵੀ ਜਦੋਂ ਸ਼ਲੋਕ ਦਾ ਪਾਠ ਹੁੰਦਾ ਹੈ, ਪਵਨ ਗੁਰੂ ਪਾਣੀ ਪਿਤਾ ਵਾਲਾ ਜਿਹੜਾ ਸ਼ਲੋਕ ਅਸੀਂ ਪੜ੍ਹਦੇ ਹਾਂ, ਤੇ ਅਖੀਰ ਦੇ ਵਿੱਚ ਇਹੀ ਪਾਠ ਹੁੰਦਾ ਹੈ। ਸੰਗਤ ਜੀ, ਤੁਸੀਂ ਉੱਥੇ ਧਿਆਨ ਦੇ ਨਾਲ ਦੇਖੋ, ਇੱਥੇ ਜੱਜੇ ਨੂੰ ਸਿਹਾਰੀ ਦੀ ਮਾਤਰਾ, ਨੰਨੇ ਨੂੰ ਫਿਰ ਬਿਹਾਰੀ ਦੀ ਮਾਤਰਾ ਲੱਗੀ ਹੋਈ ਆ। ਹੁਣ ਇੱਥੇ ਜਿਹੜਾ ਪਾਠ ਆ ਉਹ ਅਸੀਂ ਜਿੰਨੀ ਪਾਠ ਨਹੀਂ ਕਰਨਾ, ਜਿੰਨੀ ਨਹੀਂ ਹੈ ਪਾਠ। ਇੱਥੇ ਪਾਠ ਕੀ ਆਏਗਾ? ਇੱਥੇ ਪਾਠ ਆਏਗਾ ਜਿਨੀ ਨਾਮ ਧਿਆਇਆ, ਜਿਨੀ। ਇਹਦੇ ਉੱਤੇ ਅੱਧਕ ਲਗਾ ਕੇ ਜਾਂ ਟਿੱਪੀ ਦੀ ਮਾਤਰਾ ਲਗਾ ਕੇ ਇਹਨੂੰ ਪ੍ਰੈਸ਼ਰਾਈਜ਼ ਕਰਕੇ ਪਾਠ ਪ੍ਰੋਨਾਂਸ ਨਹੀਂ ਕਰਨਾ। ਇਹ ਅਸੀਂ ਬਹੁਤ ਵੱਡੀ ਗਲਤੀ ਕਰੀ ਜਾਂਦੇ ਹਾਂ। ਹੁਣ ਕਈ, ਮੈਨੂੰ ਮਾਫ ਕਰਨਾ, ਸਾਡੇ ਜਿਹੜੇ ਰਾਗੀ ਸਿੰਘ ਆ ਉਹ ਜਦੋਂ ਕੀਰਤਨ ਕਰਦੇ ਆ ਉਹ ਵੀ ਇਦਾਂ ਹੀ ਪੜ੍ਹੀ ਜਾਂਦੇ ਆ, ਜਿੰਨੀ ਨਾਮ ਧਿਆਇਆ। ਕਈ ਜਿਹੜੇ ਪਾਠੀ ਸਿੰਘ ਆ ਉਹ ਵੀ ਪੜ੍ਹੀ ਜਾਂਦੇ ਆ, ਜਿੰਨੀ ਨਾਮ ਧਿਆਇਆ। ਜਿੰਨੀ ਪਾਠ ਹੈ ਹੀ ਨਹੀਂ ਉੱਥੇ, ਉੱਥੇ ਪਾਠ ਹੈ ਜਿਨੀ ਨਾਮ ਧਿਆਇਆ। ਹਾਂਜੀ, ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਇਸ ਢੰਗ ਨਾਲ ਪਾਠ ਵੀ ਹੁੰਦਾ ਹੈ, ਜੱਜੇ ਨੂੰ ਬਿਹਾਰੀ ਦੀ ਮਾਤਰਾ, ਉੱਪਰ ਟਿੱਪੀ ਦੀ ਮਾਤਰਾ, ਫਿਰ ਨੰਨਾ ਅੱਖਰ, ਨੰਨੇ ਨੂੰ ਬਿਹਾਰੀ ਦੀ ਮਾਤਰਾ ਅਤੇ ਪੈਰ ਦੇ ਵਿੱਚ ਹਲੰਤ ਲੱਗਾ ਹੋਇਆ ਹੈ। ਇੱਥੇ ਪਾਠ ਅਸੀਂ ਜਿੰਨੀ ਪੜ੍ਹਦੇ ਆ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਜਿੱਦਾਂ ਅਸੀਂ ਪੜ੍ਹਦੇ ਹਾਂ, ਜਿਨ੍ਹਾਂ ਨੈਣ ਨਿੰਦਰਾਵਲੇ ਤਿਨਾਂ ਮਿਲਣ ਕੂ ਆਓ। ਜਾਂ ਫਿਰ ਅਸੀਂ ਮਹਾਰਾਜ ਦੀ ਬਾਣੀ ਵਿੱਚੋਂ ਪੜ੍ਹਦੇ ਹਾਂ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਹੁਣ ਇੱਥੇ ਵੀ ਪਾਠ ਇਹਨੂੰ ਜਿੰਨੀ ਚਾਖਿਆ, ਜਿੰਨੀ ਜ਼ੋਰ ਦੇ ਕੇ ਅਸੀਂ ਜਿੰਨੀ ਨਹੀਂ ਬਣਾਉਣਾ। ਜਿੰਨੀ ਪਾਠ ਹੈ ਹੀ ਨਹੀਂ ਪੂਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ। ਪਾਠ ਹੈ ਜਿਨੀ। ਵਾਰ-ਵਾਰ ਮਹਾਰਾਜ ਦੀ ਬਾਣੀ ਵਿੱਚ ਜ਼ਿਆਦਾਤਰ ਇਹ ਸ਼ਬਦ ਹੁੰਦਾ ਹੈ, ਜੱਜੇ ਨੂੰ ਬਿਹਾਰੀ, ਨੰਨੇ ਨੂੰ ਬਿਹਾਰੀ ਦੀ ਮਾਤਰਾ। ਤੋਂ ਪਾਠ ਇਹਦਾ ਪੋਲਾ ਜਿਹਾ, ਹਲਕਾ ਜਿਹਾ ਉਚਾਰਨ ਹੋਏਗਾ, ਜਿਨੀ ਨਾਮ ਧਿਆਇਆ। ਜੱਜੇ ਨੂੰ ਸਿਹਾਰੀ ਜੇ, ਨੰਨੇ ਨੂੰ ਬਿਹਾਰੀ ਨੀ, ਜਿਨੀ ਨਾਮ ਧਿਆਇਆ।
ਇਸੇ ਤਰ੍ਹਾਂ ਇੱਕ ਪਾਠ ਨਾ, ਜਦੋਂ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਅਸੀਂ ਕਰਦੇ ਹਾਂ, ਸੋਹਿਲਾ ਸਾਹਿਬ ਦੇ ਵਿੱਚ ਕਰੂੰ ਬੇਨੰਤੀ, ਇੱਥੇ ਬਹੁਤ ਸਾਰੇ ਸੱਜਣ ਇੱਦਾਂ ਪੜ੍ਹਦੇ ਆ, ਸੁਣ ਮੇਰੇ ਮੀਤਾ। ਸੰਗਤ ਜੀ, ਤੁਸੀਂ ਧਿਆਨ ਦੇ ਕੇ ਪਾਠ ਕਰਿਆ ਕਰੋ। ਇੱਥੇ ਪਾਠ ਸੱਸੇ ਨੂੰ ਔਂਕੜ ਦੀ ਮਾਤਰਾ, ਨਾਣਾ ਹਾਹੇ ਨੂੰ ਫਿਰ ਔਂਕੜ ਦੀ ਮਾਤਰਾ ਲੱਗੀ ਆ। ਇਹ ਕਿਰਿਆਵਾਚੀ ਸ਼ਬਦ ਆ, ਇੱਥੇ ਪਾਠ ਹੁੰਦਾ ਹੈ ਕਰੂੰ ਬੇਨੰਤੀ ਸੁਣੋ ਮੇਰੇ ਮੀਤਾ। ਇੱਥੇ ਪਾਠ ਸੁਣੋ, ਇਸ ਢੰਗ ਦੇ ਨਾਲ ਪਾਠ ਆ, ਇੱਥੇ ਸੁਣ ਮੇਰੇ ਮੀਤਾ ਪਾਠ ਨਹੀਂ ਹੈ। ਸੋ ਇਸ ਵਾਸਤੇ ਹਮੇਸ਼ਾ ਮੈਂ ਬੇਨਤੀ ਕਰਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਜਦੋਂ ਪਾਠ ਕਰੋ, ਬੜੇ ਸਹਿਜ ਵਿੱਚ ਪਾਠ ਕਰਿਆ ਕਰੋ। ਤੇ ਜਿਨ੍ਹਾਂ ਨੂੰ ਮੂੰਹ ਜ਼ਬਾਨੀ ਪਾਠ ਯਾਦ ਆ, ਭਾਈ ਜੇਕਰ ਤੁਹਾਨੂੰ ਇੰਜ ਲੱਗਦਾ ਵੀ ਮੇਰਾ ਪਾਠ ਅਸ਼ੁੱਧ ਆ, ਮੇਰੇ ਪਾਠ ਵਿੱਚ ਕਰੈਕਸ਼ਨ ਹੋਣ ਵਾਲੀਆਂ ਨੇ, ਗਲਤੀਆਂ ਨੇ ਬਹੁਤ ਸਾਰੀਆਂ, ਤੇ ਫਿਰ ਯਾਦ ਰੱਖੋ ਵੀ ਮੂੰਹ ਜ਼ਬਾਨੀ ਪਾਠ ਨਾ ਕਰੋ, ਹਮੇਸ਼ਾ ਪਾਠ ਗੁਟਕਾ ਸਾਹਿਬ ਤੋਂ ਦੇਖ ਕੇ ਕਰੋ। ਤੇ ਜਿਨ੍ਹਾਂ ਦਾ ਪਾਠ ਸ਼ੁੱਧ ਹੈ, ਜਿਨ੍ਹਾਂ ਨੇ ਸੰਥਿਆ ਲਈ ਆ ਤੇ ਸੰਥਿਆ ਲੈ ਕੇ ਫਿਰ ਕਰੈਕਸ਼ਨ ਕਰਾ ਕੇ ਸ਼ੁੱਧ ਪਾਠ ਨੂੰ ਮੂੰਹ ਜ਼ਬਾਨੀ ਯਾਦ ਕੀਤਾ ਹੋਇਆ, ਕੰਠ ਕੀਤਾ ਹੋਇਆ, ਹਾਂ, ਉਹ ਜਿਹੜੇ ਹਨ ਕੰਠ ਜਿਹੜਾ ਪਾਠ ਹੈ ਉਹਨੂੰ ਮੂੰਹ ਜ਼ਬਾਨੀ ਜਿਹੜਾ ਪਾਠ ਕਰ ਸਕਦੇ ਆ। ਪਰ ਜਦੋਂ ਤੱਕ ਤੁਹਾਡੇ ਪਾਠ ਦੇ ਵਿੱਚ ਕਰੈਕਸ਼ਨਸ ਹੋਣ ਵਾਲੀਆਂ ਨੇ, ਗਲਤੀਆਂ ਨੇ, ਅਸ਼ੁੱਧਤਾ ਹੈ, ਉਦੋਂ ਤੱਕ ਗੁਰਬਾਣੀ ਦਾ ਪਾਠ ਜਦੋਂ ਵੀ ਕਰੋ, ਗੁਟਕਾ ਸਾਹਿਬ ਤੋਂ ਦੇਖ ਕੇ ਹੀ ਪਾਠ ਕਰਿਆ ਕਰੋ। ਸੰਗਤ ਜੀ, ਇਸ ਢੰਗ ਦੇ ਨਾਲ ਅਸੀਂ ਮਹਾਰਾਜ ਦੀ ਬਾਣੀ ਨੂੰ ਜਦੋਂ ਪੜ੍ਹਦੇ ਹਾਂ ਤੇ ਪਤਾ ਨਹੀਂ ਕਿੰਨੀ ਵਾਰ ਅਸੀਂ ਕਿੰਨੀ ਜਗ੍ਹਾ ਦੇ ਉੱਤੇ ਅਸੀਂ ਬਹੁਤ ਸਾਰੇ ਸ਼ਬਦ ਜਿਹੜੇ ਆ ਉਹ ਆਪਣੇ ਹੀ ਦਿਮਾਗ ਦੇ ਨਾਲ, ਆਪਣੇ ਹੀ ਗਿਆਨ ਦੇ ਨਾਲ ਅਸੀਂ ਗਲਤ ਵੀ ਪੜ੍ਹੀ ਜਾ ਰਹੇ ਆ। ਸੋ ਧਿਆਨ ਦੇ ਕੇ ਸਹਿਜ ਦੇ ਵਿੱਚ ਮਹਾਰਾਜ ਦੀ ਬਾਣੀ ਦਾ ਪਾਠ ਕਰਿਆ ਕਰੋ। ਜਿਨ੍ਹਾਂ ਨੇ ਗੁਰਬਾਣੀ ਦਾ ਪਾਠ ਸਿੱਖਣਾ ਹੈ, ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਅਤੇ ਵੱਧ ਤੋਂ ਵੱਧ ਇਹਨਾਂ ਪ੍ਰੋਗਰਾਮਾਂ ਨੂੰ ਸੰਗਤ ਨਾਲ ਸ਼ੇਅਰ ਜਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।